ਮਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਤਿਨੀ ਵਸਤੂ ਪਈਓ ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਭਇਓ ਉਧਾਰੋ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸ਼ਲੋਕ ਮਦਾਵਣੀ ਮਹੱਲਾ ਪੰਜਵਾਂ, ਪੰਜਵੀਂ ਜੋਤ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇਸ ਸ਼ਲੋਕ ਰਾਹੀਂ ਆਪਣੇ ਸਿੱਖਾਂ ਨੂੰ ਔਰ ਸਾਰੇ ਸੰਸਾਰ ਨੂੰ ਇਹ ਉਪਦੇਸ਼ ਕਰ ਰਹੇ ਹਨ ਕਿ ਤੁਸੀਂ ਆਪਣੇ ਅੰਦਰ ਹਿਰਦੇ ਦੇ ਵਿੱਚ, ਆਪਣੇ ਦਿਲ ਵਿੱਚ ਮਦਾਵਣੀ ਮਹੱਲੇ ਰਾਹੀਂ ਇਹ ਸਮਝ ਦੇਖੋ ਕਿ ਕੀ ਵਿਚਾਰ ਚੱਲਦੇ ਹਨ, ਕੀ ਸੋਚ ਚੱਲਦੀ ਹੈ, ਕਿਸ ਤਰ੍ਹਾਂ ਆਪਾਂ ਆਪਣੇ ਮਨ ਨੂੰ ਵਾਚ ਕਰ ਸਕਦੇ ਹਾਂ, ਸਮਝ ਸਕਦੇ ਹਾਂ। ਥਾਲ ਵਿੱਚ, ਥਾਲ ਹਿਰਦੇ ਦੇ ਵਿੱਚ ਤਿਨੀ ਵਸਤੂ ਪਈਓ, ਉਹਦੇ ਹਿਰਦੇ ਦੇ ਵਿੱਚ ਹੀ ਨਾਮ ਦੀ ਵਸਤੂ ਪੈਂਦੀ ਹੈ ਜਿਹਦੇ ਵਿੱਚ ਸੱਤ ਹੈ, ਸੰਤੋਖ ਹੈ, ਵਿਚਾਰ ਹੈ। ਭਾਵ ਜਿਹੜਾ ਮਨ ਸੱਚ ਨੂੰ ਪਸੰਦ ਕਰਦਾ ਹੈ, ਸੱਚ ਦੇ ਗੁਣਾਂ ਨੂੰ ਪਸੰਦ ਕਰਦਾ ਹੈ, ਪਰਮੇਸ਼ਰ ਨੂੰ ਪਸੰਦ ਕਰਦਾ ਹੈ, ਨਿਰਾਕਾਰ ਅਜੂਨੀ ਨੂੰ, ਪਰਮੇਸ਼ਰ ਨੂੰ ਉਹਦੇ ਧਿਆਨ ਧਰਦਾ ਹੈ, ਸੱਚ, ਸੰਤੋਖ, ਫਿਰ ਭਰੋਸਾ ਰੱਖਦਾ ਹੈ ਕਿ ਕੋਈ ਨਹੀਂ, ਮਹਾਰਾਜ ਆਪ ਕਿਰਪਾ ਕਰਨਗੇ, ਮੈਨੂੰ ਆਪਣੇ ਚਰਨਾਂ ਨਾਲ ਜੋੜਨਗੇ। ਇਹ ਵਿਚਾਰ ਅੰਦਰ ਆਪਣੇ ਮਨ ਦੇ ਵਿੱਚ ਕਰਦਾ ਰਹਿੰਦਾ ਹੈ ਪਰਮੇਸ਼ਰ ਦੇ ਪਰਥਾਈ। ਥਾਲ ਵਿੱਚ ਹੀ ਤਿੰਨ ਵਸਤੂ ਪਈਓ, ਤਿਨੀ ਵਸਤੂ ਪਈਓ, ਉਹਨਾਂ ਦੇ ਹਿਰਦਿਆਂ ਦੇ ਵਿੱਚ ਹੀ ਨਾਮ ਦੀ ਵਸਤੂ ਪੈਂਦੀ ਹੈ ਜਿਨ੍ਹਾਂ ਨੇ ਸੱਚ ਦੀ ਧੀਰਜ ਸੰਤੋਖ ਵਿੱਚ ਰਹਿ ਕੇ ਵਿਚਾਰ ਕਰਦੇ ਰਹਿੰਦੇ ਨੇ। ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭਸ ਆਧਾਰੋ। ਫਿਰ ਜਿਹੜੇ ਆਪਣੇ ਹਿਰਦੇ ਦੇ ਵਿੱਚ ਸੱਚ ਦੀ, ਸਬਰ ਸੰਤੋਖ ਦੀ ਵਿਚਾਰ ਕਰਦੇ ਰਹਿੰਦੇ ਨੇ, ਉਹਨਾਂ ਨੂੰ ਫਿਰ ਅੰਮ੍ਰਿਤ ਨਾਮ ਦੀ ਪ੍ਰਾਪਤੀ ਹੁੰਦੀ ਹੈ। ਉਹਨਾਂ ਨੂੰ ਹੀ ਅੰਮ੍ਰਿਤ ਨਾਮ ਠਾਕੁਰ ਨੂੰ ਮਿਲਦਾ ਹੈ, ਜਿਹੜਾ ਕਿ ਸਭ ਆਧਾਰ ਹੈ, ਜਿਹੜਾ ਕਿ ਸਾਰੀ ਸੋਝੀ ਬਖਸ਼ਿਸ਼ ਕਰਦਾ ਲੋਕ ਪਰਲੋਕ ਦੀ, ਔਰ ਸਬਰ ਸੰਤੋਖ ਦੇ ਰਸਤੇ ਤੇ ਪਰਮੇਸ਼ਰ ਦੇ ਨਾਲ ਮਨ ਜੁੜ ਕੇ ਸਾਰੇ ਦੁੱਖਾਂ ਦਾ, ਕਲੇਸ਼ਾਂ ਦਾ ਨਾਸ਼ ਹੋ ਜਾਂਦਾ ਹੈ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ। ਜਿਹੜਾ ਮਨ ਇਹ ਗੱਲ ਨੂੰ ਚੰਗੀ ਤਰ੍ਹਾਂ ਮੰਨ ਕੇ ਔਰ ਆਪਣੇ ਹਿਰਦੇ ਦੇ ਵਿੱਚ ਅੰਮ੍ਰਿਤ ਨਾਮ ਜਿਹੜਾ ਪ੍ਰਾਪਤ ਹੁੰਦਾ, ਸੋਝੀ ਪ੍ਰਾਪਤ ਹੁੰਦੀ ਹੈ ਗੁਰਬਾਣੀ ਦੀ, ਉਸ ਨੂੰ ਖਾਲ ਕੇ, ਖਾ ਕੇ ਭਾਵ ਪਚਾ ਲੈਂਦਾ, ਭਰੋਸਾ ਕਰਦਾ ਹੈ, ਤਾਂ ਕਹਿੰਦੇ ਉਸ ਦਾ ਹੀ ਉਧਾਰ ਹੁੰਦਾ ਹੈ।
ਕੱਲੀ ਬਾਣੀ ਪੜ੍ਹਨ ਸੁਣਨ ਨਾਲ ਨਹੀਂ ਕੁਛ ਹੁੰਦਾ ਹੈ। ਜੇ ਆਪਾਂ ਇਹ ਤੇ ਭਰੋਸਾ ਨਹੀਂ ਕਰਦੇ, ਜੇ ਮੰਨਦੇ ਨਹੀਂ, ਇਹਨੂੰ ਖਾ ਕੇ ਪਚਾ ਨਹੀਂ ਲੈਂਦੇ, ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਏ ਉਧਾਰੋ, ਉਹਦਾ ਹੀ ਉਧਾਰ ਹੁੰਦਾ, ਉਹਦਾ ਹੀ ਮਨ ਜਾਗਦਾ ਹੈ, ਉਹਨੂੰ ਹੀ ਅੱਗੇ ਦੀ ਸੋਝੀ ਪ੍ਰਾਪਤ ਹੁੰਦੀ ਹੈ। ਇਹ ਵਸਤੂ ਤਜੀ ਨਹੀਂ ਜਾਈ, ਨਿਤ ਨਿਤ ਰਾਖਿਓ ਉਰ ਧਾਰੋ। ਇਹ ਨਾਮ ਦੀ ਵਸਤੂ ਪਰ ਘਟਦੀ ਨਹੀਂ ਹੈ। ਜਿਵੇਂ ਜਿਵੇਂ ਨਾਮ ਆਪਾਂ ਵਿਚਾਰਦੇ ਹਾਂ ਔਰ ਅੱਗੇ ਜਿਵੇਂ ਜਿਵੇਂ ਇਹਦੀ ਇਹਦੀ ਆਪਾਂ ਵਿਚਾਰ ਕਰਦੇ ਹਾਂ, ਇਹ ਵੱਧਦਾ ਚਲਿਆ ਜਾਂਦਾ। ਤਜੀ ਨਹੀਂ ਜਾਈ, ਨਿਤ ਨਿਤ ਰਖ ਉਰ ਧਾਰੋ। ਸਦਾ ਹੀ ਉਰ ਧਾਰ ਜਾਨੀ ਸੱਚ ਵਾਲੇ ਪਾਸੇ ਨੂੰ ਧਿਆਨ ਉਧਰ ਰੱਖਦਾ ਰਹਿੰਦਾ ਔਰ ਉਧਰ ਵਿਚਾਰ ਕਰਦਾ ਰਹਿੰਦਾ। ਸੱਚ ਔਰ ਝੂਠ ਦੀ ਸਮਝ ਅੰਤਰਗਤ ਹਿਰਦੇ ਦੇ ਵਿੱਚ ਹੀ ਪ੍ਰਾਪਤ ਹੁੰਦੀ ਰਹਿੰਦੀ ਹੈ। ਨਿਤ ਨਿਤ ਰਾਖਿਓ ਉਰ ਧਾਰੋ, ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਇਹ ਸੰਸਾਰ ਹੈ ਜਿਹੜਾ ਤਮ ਗੁਣ ਦੇ ਵਿੱਚ ਹੈ, ਭਾਵ ਅਗਨ ਸਾਗਰ ਹੈ, ਇੱਥੇ ਦੁੱਖ ਹੀ ਦੁੱਖ ਨੇ। ਇਹ ਸੰਸਾਰ ਨੂੰ ਗੁਰੂ ਦੇ ਚਰਨਾਂ ਨਾਲ ਲੱਗ ਕੇ ਤਰਿਆ ਜਾ ਸਕਦਾ ਹੈ। ਭਾਵ ਗਿਆਨ ਗੁਰੂ ਦੀ ਸੋਝੀ ਪ੍ਰਾਪਤ ਕਰਕੇ ਆਪਣੇ ਹਿਰਦੇ ਨਾਮ ਦੇ ਵਿੱਚ ਉਰ ਧਾਰ ਦੇ ਵਿੱਚ ਰਹਿ ਕੇ ਉਸ ਇਲਾਕੇ ਦੇ ਵਿੱਚ, ਉਸ ਜਗ੍ਹਾ ਦੇ ਵਿੱਚ ਜਿੱਥੇ ਟਿਕਾਊ ਹੈ, ਥਿਰ ਘਰ ਹੈ, ਉੱਥੇ ਰਹਿ ਕੇ ਫਿਰ ਨਾਨਕ ਜੀ ਕਹਿ ਰਹੇ ਨੇ ਤਾਂ ਇਹ ਸਾਰੇ ਬ੍ਰਹਮ ਦਾ ਪਸਾਰਾ ਹੈ ਜਿਹੜਾ, ਇਸ ਦੀ ਸੋਝੀ ਪ੍ਰਾਪਤ ਹੋ ਜਾਂਦੀ ਹੈ। ਸ਼ਲੋਕ ਮਹੱਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕਿਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੈ ਤਰਸ ਪਿਓਈ। ਅਗਲੇ ਸ਼ਲੋਕ ਵਿੱਚ ਗੁਰੂ ਸਾਹਿਬ ਸਮਝਾ ਰਹੇ ਹਨ, ਤੇਰਾ ਕੀਤਾ ਜਾਤੋ ਨਾਹੀ, ਇਹ ਜੋ ਕੁਝ ਵੀ ਹੋ ਰਿਹਾ ਸਾਰੇ ਸੰਸਾਰ ਦੇ ਵਿੱਚ, ਜੋ ਵੀ ਕਰਤਾ ਸਾਰੀ ਖੇਲ ਕਰ ਰਿਹਾ ਹੈ, ਹੇ ਪਰਮੇਸ਼ਰ ਤੇਰਾ ਹੀ ਕੀਤਾ ਹੋਇਆ ਹੈ। ਮੈਂ ਇਹਦੇ ਬਾਰੇ ਕੁਝ ਵੀ ਨਹੀਂ ਜਾਣ ਸਕਦਾ, ਕੁਝ ਵੀ ਨਹੀਂ ਕਹਿ ਸਕਦਾ। ਇਹ ਪੂਰੇ ਖੰਡਾਂ ਬ੍ਰਹਮੰਡਾਂ ਦੇ ਵਿੱਚ ਤੇਰੀ ਹੀ ਕਿਰਪਾ, ਤੇਰੀ ਹੀ ਹੁਕਮ ਦੇ ਵਿੱਚ ਸਭ ਕੁਝ ਹੋ ਰਿਹਾ ਹੈ। ਮੈਨੂੰ ਜੋਗ ਕੀਤੋਈ, ਮੈਨੂੰ ਤੁਸੀਂ ਜੋਗ ਬਖਸ਼ਿਸ਼ ਕਰੋ। ਕੀਤੋਈ, ਮੈਨੂੰ ਤੁਸੀਂ ਜੋਗ ਬਖਸ਼ਿਸ਼ ਕੀਤਾ ਹੈ, ਭਾਵ ਮੈਨੂੰ ਜੁੜਨਾ ਕੀਤਾ ਹੈ ਹਿਰਦੇ ਦੇ ਵਿੱਚ ਨਾਮ ਦੇ ਨਾਲ, ਤਾਂ ਕਿ ਇਹ ਜਿਹੜਾ ਸਰੀਰ ਝੂਠਾ ਹੈ ਇਸ ਨੂੰ ਛੱਡ ਕੇ ਜਿਹੜੀ ਆਤਮਾ ਜੋਤ ਹੈ ਉਸ ਦੇ ਨਾਲ ਜੁੜਨਾ ਕੀਤਾ ਹੈ। ਮੈਨੂੰ ਜੋਗ ਕੀਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ। ਮੇਰੇ ਵਿੱਚ ਕੋਈ ਵੀ ਗੁਣ ਨਹੀਂ, ਮੈਂ ਨਿਰਗੁਣਿਆਰਾ ਹਾਂ ਮਹਾਰਾਜ, ਕੋਈ ਗੁਣ ਨਹੀਂ। ਆਪੇ ਤਰਸ ਪੀਓਈ, ਤੁਸੀਂ ਆਪ ਹੀ ਤਰਸ ਕਰਕੇ ਕਿਰਪਾ ਕੀਤੀ ਹੈ ਆਪਣੇ ਬੱਚਿਆਂ ਤੇ, ਆਪਣੇ ਭਗਤਾਂ ਤੇ, ਆਪਣੇ ਸਿੱਖਾਂ ਤੇ, ਜਿਨ੍ਹਾਂ ਨੂੰ ਤੁਸੀਂ ਨਾਮ ਦੀ ਦਾਤ ਬਖਸ਼ਿਸ਼ ਕੀਤੀ। ਉਹਨਾਂ ਨੇ ਫਿਰ ਵੀ ਗੁਣ ਹੁੰਦੇ ਹੋਏ ਵੀ ਫਿਰ ਵੀ ਇਹੀ ਕਿਹਾ ਵੀ ਸਾਡਾ ਕੋਈ ਗੁਣ ਨਹੀਂ, ਇਹ ਤੇਰੀ ਹੀ ਕਿਰਪਾ ਹੈ, ਤੂੰ ਸਾਨੂੰ ਗੁਣ ਬਖਸ਼ਿਸ਼ ਕੀਤੇ।
ਤਰਸ ਪਿਆ ਮੈਂ ਰਹਿਮਤ ਹੋਈ, ਸਤਿਗੁਰੂ ਸਾਜਨ ਮਿਲਿਆ। ਕਹਿੰਦੇ ਤਰਸ ਕੀਤੀ ਤੁਸੀਂ ਸਾਡੇ ਤੇ, ਸਾਡੇ ਤੇ ਰਹਿਮਤ ਕੀਤੀ ਮਹਾਰਾਜ, ਮਿਹਰ ਕੀਤੀ, ਮਿਹਰਾਮਤ, ਮਿਹਰ ਦੀ ਮੱਤ ਬਖਸ਼ਿਸ਼ ਕੀਤੀ, ਸਤਿਗੁਰੂ ਸੱਜਣ ਦੀ ਪ੍ਰਾਪਤੀ ਹੋਈ। ਹਿਰਦੇ ਦੇ ਵਿੱਚ ਹੀ ਸਤਿਗੁਰੂ ਦਾ ਪਹਿਰਾ ਹੋਇਆ, ਉਹਨਾਂ ਨੇ ਸਮਝ ਬਖਸ਼ਿਸ਼ ਕੀਤੀ ਵੀ ਕਿਸ ਤਰ੍ਹਾਂ ਸੱਚ ਦੀ ਪਛਾਣ ਕਰਕੇ ਸੱਚ ਦੇ ਉਰਧਾਰ ਧੜੇ ਦੇ ਵਿੱਚ ਰਹਿਣਾ ਹੈ। ਨਾਨਕ ਨਾਮ ਮਿਲੇ ਤਾਂ ਜੀਵਾਂ, ਤਨ ਮਨ ਥੀਵੇ ਹਰਿਆ। ਕਹਿੰਦੇ ਨੇ ਜੇ ਨਾਮ ਦੀ ਪ੍ਰਾਪਤੀ ਹੋ ਰਹੀ, ਨਾਨਕ ਜੀ ਕਹਿ ਰਹੇ ਨੇ, ਤਾਂ ਹੀ ਮਨ ਔਰ ਤਨ, ਭਾਵ ਮਨ ਜਿਹੜਾ ਤ੍ਰਿਕੁਟੀ 'ਚ ਰਹਿੰਦਾ, ਤਨ ਜਿਹੜੀ ਆਤਮਾ ਰੂਪ ਹੈ, ਇਹ ਦੋਵੇਂ ਹਰੇ ਰਹਿੰਦੇ ਨੇ ਔਰ ਦੋਵੇਂ ਇੱਕ ਰਹਿੰਦੇ ਨੇ। ਫਿਰ ਇਹ ਬਹਿ ਕੇ ਸੱਚ ਦੀ ਵਡਿਆਈ ਵਿਚਾਰ ਕਰਦੇ ਰਹਿੰਦੇ ਨੇ। ਪੌੜੀ। ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ, ਉੱਥੈ ਤੇਰੀ ਰੱਖ। ਪੌੜੀ ਯਾਨੀ ਅੱਗੇ ਚੜ੍ਹੇਗਾ ਮਨ, ਅੱਗੇ ਸੋਝੀ ਪ੍ਰਾਪਤ ਕਰੇਗਾ। ਪੌੜੀ ਦਾ ਮਤਲਬ ਹੈ ਕਦਮ ਉੱਪਰ ਹੋ ਗਏ, ਅੱਗੇ ਦਾ ਗਿਆਨ ਬਖਸ਼ਿਸ਼ ਕਰਦੀ ਹੈ ਗੁਰਬਾਣੀ। ਕਹਿੰਦੇ ਤਿੱਥੇ ਤੂੰ ਸਮਰੱਥ, ਕਹਿੰਦੇ ਸਾਰੀ ਜਗ੍ਹਾ ਤੇ ਤੇਰੀ ਹੀ ਕਿਰਪਾ ਵਰਤ ਰਹੀ ਹੈ, ਸਭ ਜਗ੍ਹਾ ਤੇ ਤੇਰਾ ਹੀ ਕੀਤਾ ਹੋ ਰਿਹਾ ਹੈ। ਜਿੱਥੇ ਕੋਈ ਨਾਹੀ ਉੱਥੇ ਤੇਰੀ ਰੱਖ। ਇਹ ਸੰਸਾਰ ਦੇ ਵਿੱਚ ਤਾਂ ਇੱਕ ਦੂਜੇ ਰਿਸ਼ਤੇਦਾਰਾਂ, ਭੈਣ ਭਰਾਵਾਂ ਦੇ ਸਹਿਯੋਗ ਨਾਲ ਬੰਦੇ ਦਾ ਕੰਮ ਚੱਲਦਾ ਹੈ, ਇਹ ਵੀ ਪਰਮੇਸ਼ਰ ਦੀ ਮਾਇਆ ਦੇ ਕਾਰ ਹੁਕਮ ਦੇ ਵਿੱਚ ਹੀ ਚੱਲ ਰਿਹਾ ਹੈ। ਪਰ ਜਿੱਥੇ ਕੋਈ ਨਾਹੀ ਉੱਥੇ ਤੇਰੀ ਰੱਖ, ਯਾਨੀ ਜਿੱਥੇ ਆਤਮ ਰੂਪ ਧਿਆਨ ਦੇ ਵਿੱਚ ਕੋਈ ਪਰਿਵਾਰ ਰਿਸ਼ਤੇਦਾਰ ਮਦਦ ਨਹੀਂ ਕਰ ਸਕਦਾ, ਉੱਥੇ ਹੀ ਪਰਮੇਸ਼ਰ ਰੱਖਿਆ ਕਰਦਾ ਹੈ, ਉੱਥੇ ਹੀ ਗਿਆਨ ਗੁਰੂ ਦੀ ਕਿਰਪਾ ਦੇ ਨਾਲ ਸੋਝੀ ਮਿਲਦੀ ਹੈ। ਅਗਨੀ ਉਦਰ ਮਾਹੇ, ਉਹ ਜਿਹੜਾ ਭਵ ਸਾਗਰ ਹੈ, ਜਿਹਦੀ ਮਾਇਆ ਅਗਨ ਹੈ, ਉਹਦੇ ਵਿੱਚੋਂ ਗੁਰਮਤਿ ਰਾਹੀਂ ਮਾਹੇ, ਅਗਨੀ ਉਦਰ ਮਾਹੇ, ਉਦਰ ਹੁੰਦਾ ਉਭਾਰ ਜਾਣਾ, ਤਰ ਜਾਣਾ, ਮਾਹੇ ਗੁਰਮਤਿ ਰਾਹੀਂ, ਗੁਰਮਤਿ ਦੀ ਮਾਤਾ ਦੀ ਗੁਰਮਤਿ ਦੀ ਕਿਰਪਾ ਦੇ ਨਾਲ ਅਗਨੀ ਤਰ ਜਾਣਾ। ਸੁਣ ਕੇ ਜਮ ਕੇ ਦੂਤ ਨਾਏ ਤੇਰੇ ਛੱਡ ਜਾਹੇ। ਜਿਹੜੇ ਜਮ ਦੇ ਦੂਤ ਨੇ, ਭਾਵ ਜੰਮਣਾ ਔਰ ਮਰਨ ਦਾ ਮਾਰਗ ਹੈ, ਨਾਮ ਨੂੰ ਸੁਣ ਕੇ ਉਹ ਵੀ ਛੱਡ ਕੇ ਭੱਜ ਜਾਂਦੇ ਨੇ ਦੂਰ, ਕਿਉਂਕਿ ਹਉਮੈ ਨਾਮੇ ਨਾਲ ਵਿਰੋਧ ਹੈ, ਦੋਏ ਨਾ ਵਸੇ ਇੱਕ ਥਾਈ। ਉਹ ਮਾਇਆ ਰੂਪੀ ਕਾਰ ਕਰਦੇ ਨੇ ਪਰਮੇਸ਼ਰ ਦੇ ਹੁਕਮ 'ਚ, ਨਾਮ ਤੋਂ ਉਹਨਾਂ ਨੂੰ ਡਰ ਭੈ ਲੱਗਦਾ ਹੈ। ਸੋ ਇਸ ਤਰ੍ਹਾਂ ਹੀ ਕਹਿੰਦੇ ਜਮ ਦੇ ਦੂਤ ਨੇ ਜਿਹੜੇ, ਉਹ ਛੱਡ ਕੇ ਭੱਜ ਜਾਂਦੇ ਨੇ। ਨਾਏ ਤੇਰੇ ਛੱਡ ਜਾਏ, ਤੇਰੀ ਸੱਚ ਨਿਰੰਕਾਰ ਦੀ ਵਡਿਆਈ ਹੁੰਦੀ, ਉਹ ਛੱਡ ਕੇ ਪਾਸੇ ਹਟ ਜਾਂਦੇ ਨੇ। ਭੌਜਲ ਬਿਖਮ ਅਸਗਾਹਾ, ਗੁਰ ਸ਼ਬਦੀ ਪਾਰ ਪਾਏ। ਜਿਸ ਤਰ੍ਹਾਂ ਕਿ ਸਮੁੰਦਰ ਦੇ ਵਿੱਚ ਕਿਸ਼ਤੀ ਤੈਰਦੀ ਹੈ ਔਰ ਚੱਪੂ ਦੇ ਨਾਲ ਮਲਾਹਾ ਉਹਨੂੰ ਪਾਰ ਕਰਦਾ ਹੈ, ਇਸ ਤਰ੍ਹਾਂ ਸਰੀਰ ਦੇ ਵਿੱਚ ਮਨ ਔਰ ਆਤਮਾ ਜਿਹੜੀ ਹੈ ਗਿਆਨ ਦੀ ਘਾਟ ਕਰਕੇ ਭਟਕਦੀ ਹੈ, ਔਰ ਜਦੋਂ ਗਿਆਨ ਪੂਰਾ ਹੁੰਦਾ, ਭੌਜਲ ਬਿਖਮ ਅਸਗਾਹਾ, ਬਿਖਮ ਹੁੰਦਾ ਔਖਾ ਰਸਤਾ, ਅਸਗਾਹਾ ਹੁੰਦਾ ਜਿਹਨੂੰ ਕੋਈ ਰਸਤਾ ਨਾ ਮਿਲਦਾ ਹੋਏ। ਭੌਜਲ ਦੇ ਵਿੱਚ ਭਟਕਿਆ ਹੋਇਆ ਮਨ ਅਧੂਰਾ ਹੀ ਗਿਆਨ ਕਰਕੇ ਜੰਮਣ ਮਰਨ 'ਚ ਰਹਿੰਦਾ ਹੈ। ਗੁਰ ਸ਼ਬਦੀ ਪਾਰ ਜਾ ਪਾਏ, ਜੇ ਗੁਰੂ ਦੀ ਗੱਲ ਮੰਨ ਲਏ, ਗੁਰਬਾਣੀ ਗੁਰੂ ਨੂੰ ਪੜ੍ਹ ਕੇ ਆਪਣੇ ਹਿਰਦੇ ਦੀ ਖੋਜ ਕਰਕੇ ਉਹਦੇ ਨਾਲ ਜੁੜ ਜੇ ਤਾਂ ਉੱਥੋਂ ਬੁੱਝਣ ਦੀ ਕਿਰਪਾ ਹੁੰਦੀ ਹੈ। ਬੁਝਾਰਤ ਦੇ ਵਿੱਚ ਮਹਾਰਾਜ ਫਿਰ ਹੁਕਮ ਬਖਸ਼ਦੇ ਨੇ, ਉਸ ਨੂੰ ਮੰਨਣਾ ਸ਼ੁਰੂ ਕਰਦੇ ਤਾਂ ਸ਼ਬਦ ਰਾਹੀਂ ਪਾਰ ਪਾਰ ਚਲਿਆ ਜਾਂਦਾ ਹੈ। ਪਾਰ ਪਾਏ ਗੁਰ ਸ਼ਬਦੀ ਪਾਰ ਪਾਏ। ਫਿਰ ਇਹ ਭੌਜਲ ਸੰਸਾਰ ਤੋਂ ਪਾਰਲਾ ਅਗਲਾ ਕਿਨਾਰਾ ਸੋਝੀ ਬਖਸ਼, ਜਿੱਥੇ ਟਿਕਾਊ ਹੈ, ਜਿੱਥੇ ਮਨ ਥਿਰ ਘਰ 'ਚ ਚਲਿਆ ਜਾਂਦਾ ਹੈ, ਕਾਮਨਾਵਾਂ ਤੋਂ ਮੁਕਤ ਹੋ ਜਾਂਦਾ, ਕੋਈ ਇੱਛਾ ਨਹੀਂ ਰਹਿੰਦੀ, ਕੋਈ ਕਾਮਨਾ ਨਹੀਂ ਰਹਿੰਦੀ। ਫਿਰ ਉਧਰ ਰਹਿ ਕੇ ਔਰ ਫਿਰ ਇਹ ਸਾਰੀ ਵਿਚਾਰ ਨੂੰ ਸਮਝਦਾ। ਜਿਨ ਕੋ ਲੱਗੀ ਪਿਆਸ, ਜਿਨ੍ਹਾਂ ਨੂੰ ਇਹ ਪਿਆਸ ਲੱਗਦੀ ਹੈ, ਜਿਨ੍ਹਾਂ ਦੇ ਅੰਦਰ ਸੱਚ ਨਾਲ ਪ੍ਰੇਮ ਜਾਗਦਾ ਹੈ, ਜਿਨ੍ਹਾਂ ਨੂੰ ਇਹ ਝੂਠੀ ਦੇਹੀ ਜਿਹੜਾ ਸਾਡਾ ਸਰੀਰ ਹੈ, ਜਿਹਦੇ ਉੱਪਰ ਆਧਾਰ ਕਾਰਡ ਦਾ ਨਾਮ ਲਿਖਿਆ ਹੋਇਆ ਹੈ, ਜਿਹਦੀ ਫੋਟੋ ਖਿੱਚੀ ਗਈ ਹੈ, ਇਹ ਸਰੀਰ ਤਾਂ ਸਾਡਾ ਬਾਹਰੀ ਹੈ। ਇਹ ਸਰੀਰ ਨੂੰ ਇੱਕ ਪਰਾਈ ਵਸਤੀ ਜਾਣ ਕੇ ਮਨ ਔਰ ਆਤਮਾ ਦੀ ਸੋਝ ਸਮਝ ਲੈ ਕੇ ਵੀ ਥੋੜ੍ਹੇ ਸਮੇਂ ਲਈ ਸਾਨੂੰ ਇਹ ਸਰੀਰ ਮਿਲਿਆ, ਜਦੋਂ ਇਹ ਸੋਝੀ ਮਹਾਰਾਜ ਬਖਸ਼ਦੇ ਨੇ, ਫਿਰ ਕਹਿੰਦੇ ਜਿਸ ਨੂੰ ਲੱਗੀ ਪਿਆਸ ਅੰਮ੍ਰਿਤ ਸੇ ਹੀ ਖਾਏ। ਫਿਰ ਇਹ ਜਦੋਂ ਸੋਝੀ ਆ ਜਾਂਦੀ ਹੈ, ਫਿਰ ਜਿਹੜੀ ਪਿਆਸ ਲੱਗਦੀ ਹੈ ਸੱਚੇ ਨਾਮ ਦੀ, ਅੰਮ੍ਰਿਤ ਫਿਰ ਇਹ ਤਾਂ ਜੋਤ ਰੂਪ ਗਿਆਨ ਰੂਪ 'ਚ ਖਾਂਦਾ ਹੈ। ਸਰੀਰ ਦੀ ਖੁਰਾਕ ਤਾਂ ਸਾਡੇ ਕੋਲ ਬਹੁਤ ਹੈ, ਕੁਛ ਵੀ ਖਾਂਦੇ ਹਾਂ ਆਪਾਂ, ਸਰੀਰ ਦੇ ਵਿਟਾਮਿਨ ਨੇ, ਮਿਨਰਲਸ ਨੇ, ਕਾਰਬੋਹਾਈਡਰੇਟ ਨੇ, ਹਵਾ ਤਾਂ ਸਾਨੂੰ ਆਕਸੀਜਨ ਮਹਾਰਾਜ ਨੇ ਫ੍ਰੀ ਦਿੱਤੀ ਹੈ, ਖਣਿਜ ਨੇ, ਵਿਟਾਮਿਨ ਸੀ ਹੈ, ਵਿਟਾਮਿਨ ਡੀ ਹੈ, ਕੈਲਸ਼ੀਅਮ ਵਗੈਰਾ ਆਪਾਂ ਖਾ ਰਹੇ ਹਾਂ। ਇਹ ਸਰੀਰ ਦੀ ਖੁਰਾਕ ਹੈ, ਪਰ ਸਰੀਰ ਦੇ ਵਿੱਚ ਜਿਹੜਾ ਮਨ ਹੈ ਔਰ ਜੋਤ ਹੈ, ਉਹਨਾਂ ਦੀ ਖੁਰਾਕ ਗੁਰਬਾਣੀ ਗਿਆਨ ਹੈ। ਜਾਂ ਭਰਮ ਹੈ ਤੇ ਜਾਂ ਫਿਰ ਗੁਰਬਾਣੀ ਦਾ ਨਾਮ ਹੈ। ਭਰਮ 'ਚ ਅਸੀਂ ਪਹਿਲਾਂ ਹੀ ਫਸੇ ਹੋਏ ਹਾਂ, ਗੁਰਬਾਣੀ ਦਾ ਗਿਆਨ ਸਾਨੂੰ ਇਹਦੇ 'ਚੋਂ ਬਾਹਰ ਕੱਢਦਾ ਹੈ। ਸੋ ਇਹੀ ਸੱਚਾ ਅੰਮ੍ਰਿਤ ਹੈ, ਅੰਮ੍ਰਿਤ ਸੇ ਹੀ ਖਾਏ। ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ। ਆ ਕਲ ਦੇ ਵਿੱਚ, ਕਲਯੁਗ 'ਚ ਅਸੀਂ ਹੁਣ ਬੈਠੇ ਹੀ ਹੋਏ ਹਾਂ, ਮਾਤਾ ਦੇ ਗਰਭ 'ਚ ਬਾਹਰ ਆਏ ਤਾਂ ਕਲਯੁਗ ਹੈ। ਹੁਣ ਇੱਥੇ ਕਲਯੁਗ ਦੇ ਵਿੱਚ ਕਲਯੁਗ ਕਲ ਮੈਂ ਇਹੋ ਪੁੰਨ, ਇੱਥੇ ਪੁੰਨ ਕੀ ਨੇ, ਗੁਰਬਾਣੀ ਦਾ ਕੀ ਉਪਦੇਸ਼ ਹੈ ਸਮਝ ਲਓ। ਅਸੀਂ ਪੈਸਾ ਦਾਨ ਕਰਕੇ ਜਾਂ ਹੋਰ ਚੀਜ਼ਾਂ ਨੂੰ ਦਾਨ ਕਰਕੇ ਪੁੰਨ ਮੰਨੀ ਜਾਂਦੇ ਹਾਂ। ਪੁੰਨ ਪਾਪ ਜੋ ਬੀਜਦੇ ਸਭ ਧਰਮ ਰਾਏ ਕੋ ਜਾਇਓ, ਧਰਮ ਰਾਏ ਨੂੰ ਚਲਿਆ ਜਾਂਦਾ ਹੈ, ਜੰਮਣ ਮਰਨ ਚ ਰਹਿ ਜਾਂਦਾ, ਹਉਮੈ ਪੈਦਾ ਹੋ ਜਾਂਦੀ ਹੈ। ਪਰ ਜੇ ਸੱਚਾ ਪੁੰਨ ਕਰਨਾ ਹੈ, ਗੁਰਬਾਣੀ ਕਰੀ ਕਲ ਮੈਂ ਇਹੋ ਪੁੰਨ, ਇਹੀ ਪੁੰਨ ਕਰਨਾ ਹੈ, ਗੁਣ ਗੋਬਿੰਦ ਗਾਹੇ। ਪਹਿਲਾਂ ਆਪਣੇ ਗੋਬਿੰਦ ਦੀ ਸੋਝੀ ਲੈਣੀ ਹੈ, ਉਹਦੇ ਨਾਲ ਜੁੜਨਾ ਹੈ, ਉਹਦੀ ਗੱਲ ਮੰਨਣੀ ਹੈ, ਅੰਮ੍ਰਿਤ ਦੀ ਦਾਤ ਅੰਦਰੋਂ ਹਿਰਦੇ ਚੋਂ ਲੈਣੀ ਹੈ ਔਰ ਮਨ ਨੂੰ ਜਗਾਉਣਾ ਹੈ, ਗੁਰਬਾਣੀ ਗੁਰਮਤਿ ਨਾਲ ਜੋੜਨਾ ਹੈ, ਫਿਰ ਗੁਣ ਗੋਬਿੰਦ ਦੇ ਗਾਉਣੇ ਆ। ਗੁਣ ਕੀ ਨੇ? ਇੱਕ ਪਰਮੇਸ਼ਰ ਨਿਰਾਕਾਰ ਦਾ ਹੁਕਮ ਚੱਲਦਾ ਹੈ, ਸਾਰੇ ਖੰਡਾਂ ਬ੍ਰਹਮੰਡਾਂ 'ਚ ਉਹੀ ਸੱਚ ਹੈ। ਮਾਇਆ ਝੂਠ ਹੈ, ਉਹਨੇ ਕੁਝ ਸਮੇਂ ਲਈ ਰਚਨਾ ਰਚੀ ਹੈ, ਖੇਡ ਰਚੀ ਹੈ, ਇਸ ਲਈ ਖੇਡ ਦੇ ਵਿੱਚ ਅਸੀਂ ਆਏ ਹੋਏ ਹਾਂ। ਸਾਡੀ ਆਤਮਾ ਨੂੰ ਗਿਆਨ ਦੀ ਘਾਟ ਹੈ, ਉਹ ਗਿਆਨ ਅਸੀਂ ਗੁਰਬਾਣੀ ਗੁਰੂ ਤੋਂ ਪੂਰਾ ਕਰਕੇ ਫਿਰ ਘਰ ਸੱਚਖੰਡ ਦੀ ਵਾਪਸੀ ਕਰਨੀ ਹੈ। ਇਹ ਸਰੀਰ 'ਚ ਰਹਿੰਦਿਆਂ ਰਹਿੰਦਿਆਂ ਇਹ ਗੁਣ ਗੋਬਿੰਦ ਦੇ ਜਿਹੜੇ ਗੁਣ ਨੇ ਇਹ ਗਾਉਣੇ ਆ।
ਔਰ ਗਾਵਾਂਗੇ ਤਾਂ ਜੇ ਸਾਨੂੰ ਪਤਾ ਹੋਏਗਾ, ਪਤਾ ਤਾਂ ਹੋਏਗਾ ਜੇ ਇਸ ਦੀ ਵਿਚਾਰ ਕਰਾਂਗੇ, ਸੋਝੀ ਕਰਾਂਗੇ। ਇਸ ਵਾਸਤੇ ਗੋਬਿੰਦ ਦੇ ਗੁਣ ਨੇ ਜਿਹੜੇ ਸਾਨੂੰ ਪਾਰ ਕਰਦੇ ਆ। ਕਲ 'ਚ, ਕਲਯੁਗ 'ਚ ਇਹ ਸਰੀਰ ਦੇ ਵਿੱਚ ਸਭ ਤੋਂ ਵੱਡੇ ਹੀ ਗੁਣ ਨੇ। ਔਰ ਆਪਾਂ ਜਿਹੜੇ ਇਹ ਮੋਬਾਈਲ ਰਾਹੀਂ ਸਾਰੇ ਵੀਰ ਭਰਾਵਾਂ ਦੇ, ਸੰਗਤਾਂ ਦੇ ਚਰਨਾਂ ਦੇ ਵਿੱਚ ਇਹ ਸਾਡੀ ਆਵਾਜ਼ ਪਹੁੰਚ ਰਹੀ ਹੈ, ਆਪਾਂ ਵੀ ਗੋਬਿੰਦ ਦੇ ਗੁਣ ਹੀ ਮਹਾਰਾਜ ਦੀ ਕਿਰਪਾ ਨਾਲ ਗਾ ਰਹੇ ਹਾਂ, ਉਹ ਗਵਾ ਰਿਹਾ। ਸਾਡੀ ਕੋਈ ਸ਼ਕਤੀ ਨਹੀਂ ਹੈ, ਨਾ ਸਾਡੇ ਸਰੀਰ ਦੀ ਸ਼ਕਤੀ ਹੈ ਕੋਈ, ਨਾ ਸਾਡੀ ਆਤਮਾ ਕੋਲ ਬਲ ਹੈ। ਗਾਵੇ ਕੋ ਤਾਣ ਹੋਵੇ ਜੇ ਕੋ ਤਾਣ, ਉਹ ਤਾਣ ਬਖਸ਼ਦਾ ਹੈ, ਉਹਦੀ ਕਿਰਪਾ ਹੈ। ਜਿਹਨੂੰ ਕਿ ਵੀ ਬੁੱਧੀ ਥੋੜੀ ਵਾਲੀ ਉਹਨਾਂ ਨੇ ਦਿੱਤੀ ਹੈ। ਆਪਣੇ ਤੋਂ ਹੋਰ ਵੀ ਬਹੁਤ ਸਿਆਣੀ ਤੇ ਗਿਆਨੀ ਜਾਂ ਕਹ ਲਓ ਪਰਮੇਸ਼ਰ ਦੇ ਪਿਆਰੇ ਹਰ ਜਗ੍ਹਾ ਤੇ ਹੀ ਹੁੰਦੇ ਨੇ ਸੰਸਾਰ ਦੇ ਵਿੱਚ। ਹੈਨ ਵਿਰਲੇ ਨਹੀਂ ਘਣੇ ਫੈਲ ਫੱਕਰ ਸੰਸਾਰ ਹੈਗੇ ਹੀ ਨੇ, ਤਾਂ ਹੀ ਧਰਤੀ ਚੱਲ ਰਹੀ ਹੈ ਉਹਦੀ ਕਿਰਪਾ ਨਾਲ ਹੀ। ਪਰਮੇਸ਼ਰ ਦੀ ਖੇਤੀ ਖਤਮ ਤਾਂ ਨਹੀਂ ਹੋਈ, ਨਾਮ ਤਾਂ ਕਿਤੇ ਨਾ ਕਿਤੇ ਰਹਿੰਦਾ ਹੀ ਹੈ, ਚਾਹੇ ਗੁਪਤ ਰਹਿੰਦਾ ਚਾਹੇ ਪ੍ਰਗਟ ਰਹਿੰਦਾ। ਸੋ ਨਾਮ ਦੀ ਗੱਲ ਚੱਲਦੀ ਰਹਿੰਦੀ ਹੈ। ਸਾਨੂੰ ਕੋਈ ਗੁਰਮੁਖ ਪਿਆਰਾ ਮਿਲ ਜਾਂਦਾ, ਉਹ ਸਮਝਾ ਦਿੰਦਾ, ਫਿਰ ਅਸੀਂ ਉਹ ਰਸਤੇ ਤੇ ਚੱਲਣਾ ਹੁੰਦਾ। ਸੋ ਕਲ ਦੇ ਵਿੱਚ ਇਹੀ ਸਭ ਤੋਂ ਵੱਡਾ ਪੁੰਨ ਹੈ। ਗੁਣ ਗੋਬਿੰਦ ਗਾਏ ਸਭ ਸੇ ਨੂੰ ਕਿਰਪਾਲ ਸੰਭਾਲੇ ਸਾਹੇ ਸਾਹੇ। ਸਾਰਿਆਂ ਨੂੰ ਉਹ ਕਿਰਪਾਲ ਸੰਭਾਲ ਰਿਹਾ, ਜਿਹੜਾ ਕਿਰਪਾ ਕਰਦਾ, ਜਿਹੜਾ ਲੈਂਦਾ ਕੁਛ ਨਹੀਂ ਸਾਡੇ ਤੋਂ, ਦੇ ਹੀ ਦੇ ਰਿਹਾ। ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜਗੰਤਰ ਖਾਹੀ ਖਾਹੇ। ਅਸੀਂ ਖਾ ਖਾ ਕੇ ਥੱਕ ਗਏ ਉਹਦਾ ਦਿੱਤਾ ਹੋਇਆ, ਪਰ ਉਹ ਦੇ ਹੀ ਲਿਆ, ਸਦਾ ਹੀ ਕਿਰਪਾ ਕਰ ਰਿਹਾ। ਉਹ ਨਿਰਾਕਾਰ ਪਿਤਾ ਸਾਡਾ ਹਾਜ਼ਰਾ ਹਜੂਰ, ਸਭ ਜੀਵਾਂ ਤੇ, ਸਭ ਮਨੁੱਖਾਂ ਤੇ, ਸਭ ਬਨਸਪਤੀਆਂ ਤੇ, ਸਭ ਜਾਨਵਰਾਂ ਤੇ, ਸਭ ਦਰਖਤਾਂ ਤੇ, ਹਰ ਚੀਜ਼ ਨੂੰ ਉਹ ਦੇ ਰਿਹਾ। ਕੋਈ ਦੋ ਤੱਤਾਂ ਦਾ ਸਰੀਰ ਬਣਿਆ, ਕੋਈ ਚਾਰ ਦਾ। ਸਾਡਾ ਸਾਡਾ ਚਾਰ ਤੱਤਾਂ ਦਾ ਸਰੀਰ ਹੈ, ਪੰਜਵਾਂ ਆਕਾਸ਼ ਤੱਤ ਸਾਡੀ ਪਕੜ ਚੋਂ ਬਾਹਰ ਹੈ। ਫਿਰ ਸਾਰੇ ਸਰੀਰ ਰਚਨਾ ਉਹਦੀ ਰਚੀ ਹੋਈ ਹੈ, ਬੇਅੰਤ ਹੈ ਉਹਦੀ। ਸਭਸੇ ਨੂੰ ਕਿਰਪਾਲ ਸੰਭਾਲੇ, ਸਾਰਿਆਂ ਨੂੰ ਹੀ ਉਹ ਕਿਰਪਾਲ ਸੰਭਾਲਣਾ ਕਰਦਾ ਹੈ। ਸਾਹੇ ਸਾਹੇ ਬਿਰਥਾ ਕੋਈ ਨਾ ਜਾਹੇ। ਇਸ ਤਰ੍ਹਾਂ ਜਦੋਂ ਗੋਬਿੰਦ ਦਾ ਗਿਆਨ ਅੰਦਰ ਪ੍ਰਗਟ ਹੁੰਦਾ ਹੈ ਤਾਂ ਫਿਰ ਉਹ ਆਤਮ ਰਾਮ ਨੂੰ ਪੂਰੀ ਸੋਝੀ ਦੇ ਕੇ ਮਨ ਨੂੰ ਦੀ ਸੰਭਾਲਣਾ ਕਰਦਾ ਹੈ, ਮਨ ਨੂੰ ਔਗਣਾਂ ਤੋਂ ਰੋਕਦਾ ਹੈ, ਸਵਾਸ ਸਵਾਸ ਸੰਭਾਲਦਾ ਹੈ, ਫਿਰ ਬਿਰਥਾ ਨਹੀਂ ਜਾਣ ਦਿੰਦਾ। ਫਿਰ ਜਦੋਂ ਵੀ ਮਨ ਉਹਦੇ ਕੋਲ ਜਾਂਦਾ ਹੈ ਤਾਂ ਉਹ ਉਹਦੇ ਸਵਾਲਾਂ ਨੂੰ ਉਹਨੂੰ ਪੂਰਾ ਤ੍ਰਿਪਤ ਕਰਦਾ ਹੈ, ਉਹਦੇ ਭਰਮ ਦਾ ਨਾਸ਼ ਕਰਦਾ ਹੈ। ਇਹ ਕਿਰਪਾ ਹੈ ਗੋਬਿੰਦ ਦੀ। ਬਿਰਥਾ ਕੋਈ ਨਾ ਜਾਏ ਜੇ ਆਵੈ ਤੁਧ ਆਹੇ। ਜੇ ਇਹ ਆ ਜਾਵੇ ਉਹਦੇ ਕੋਲ ਤਾਂ ਉਹ ਤੁਧ ਫਿਰ ਦੱਸ ਦਿੰਦਾ ਵੀ ਤੂੰ ਹੀ ਤਾਂ ਮੇਰੇ ਵਰਗਾ ਹੀ ਹੈ। ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ। ਮਨ ਭੁੱਲਿਆ ਹੋਇਆ ਹੈ ਔਰ ਆਤਮ ਰਾਮ ਨੂੰ ਦੱਸ ਦਿੰਦਾ ਵੀ ਆਪਾਂ ਦੋਵੇਂ ਇੱਕੋ ਰੂਪੀ ਹਾਂ, ਆਪਣੇ ਦੋ ਹਿੱਸਿਆਂ ਦੇ ਵਿੱਚ ਜੋਤ ਦੀ ਦਾਲ ਬਣੀ ਹੈ, ਤੂੰ ਆ ਜਾ ਮੇਰੇ ਕੋਲ ਬੈਠ, ਆਪਾਂ ਤੈਨੂੰ ਦੱਸਦੇ ਹਾਂ ਵੀ ਪਰਮੇਸ਼ਰ ਕੀ ਕਿਸ ਤਰ੍ਹਾਂ ਸਾਰੇ ਖੰਡ ਬ੍ਰਹਿਮੰਡ ਨੂੰ ਚਲਾ ਰਿਹਾ ਹੈ ਔਰ ਸੱਚਾ ਕਿਵੇਂ ਦਾ ਹੈ, ਕਿਸ ਤਰ੍ਹਾਂ ਉਹਦੇ ਨਾਲ ਮਿਲਾਪ ਕਰਨਾ ਹੈ। ਕਹਿੰਦੇ ਜੇ ਆਵੈ ਤੁਧ ਆਹੇ, ਕਹਿੰਦੇ ਜੇ ਇਹ ਉਹਦੇ ਕੋਲ ਚਲਿਆ ਜਾਵੇ, ਉਹ ਦੱਸ ਦਿੰਦਾ ਕਿ ਤੂੰ ਆ ਗਿਆ ਹੁਣ ਤਾਂ ਤੂੰ ਵੀ ਤਾਂ ਮੇਰੇ ਵਰਗਾ ਹੀ ਹੈ, ਤੁਧ ਆਹੇ, ਤੂੰ ਵੀ ਤਾਂ ਆਹੀ ਹੈ ਜੋ ਮੈਂ ਆ।
ਇਹ ਸਮਝਾ ਦਿੰਦਾ ਉਹਨੂੰ। ਇਹ ਇਹ ਅੰਦਰ ਦੀਆਂ ਘਟਨਾਵਾਂ ਸਾਰੀਆਂ ਵਾਪਰਦੀਆਂ ਅਵਸਥਾਵਾਂ, ਇਹ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਨੇ। ਪੰਜਵੇਂ ਪਾਤਸ਼ਾਹ ਸ਼ਲੋਕ ਮਹੱਲਾ ਪੰਜਵਾਂ। ਅੰਤਰ ਗੁਰੂ ਅਰਾਧਨਾ ਜਿਹਵਾ ਜਪ ਗੁਰੂ ਨਾਉ। ਹੁਣ ਅੰਤਰ ਗੁਰੂ ਦੀ ਅਰਾਧਨਾ ਕਰਨੀ ਹੈ। ਬਾਹਰ ਅਸੀਂ ਗੁਰੂ ਨੂੰ ਧਿਆਈ ਜਾਂਦੇ ਹਾਂ, ਬਾਹਰ ਕਿਸੇ ਦੇ ਪੈਰ ਧੋਈ ਜਾਂਦੇ ਹਾਂ, ਕਿਤੇ ਧੂਪ ਲਾਈ ਜਾਂਦੇ ਹਾਂ। ਆ ਅੰਤਰ ਅਰਾਧਨਾ ਕਿਹਨੇ ਕਰਨੀ ਹੈ? ਇਹ ਤਾਂ ਗੁਰਬਾਣੀ ਕੁਝ ਹੋਰ ਹੀ ਸਮਝਾ ਰਹੀ ਹੈ। ਸਾਨੂੰ ਤਾਂ ਬਾਹਰੋਂ ਗੁਰੂ ਨੂੰ ਜਾਂ ਫੋਟੋ ਨੂੰ ਜਾਂ ਪੋਥੀ ਸਾਹਿਬ ਨੂੰ ਜਾਂ ਕਿਸੇ ਮਨੁੱਖ ਦੇ ਪੈਰਾਂ ਨੂੰ ਧੋ ਕੇ ਅਸੀਂ ਕਹਿੰਦੇ ਹਾਂ ਵੀ ਗੁਰੂ ਦੀ ਅਰਾਧਨਾ ਹੋ ਗਈ। ਨਹੀਂ, ਅੰਤਰ ਗੁਰੂ ਅਰਾਧਨਾ ਜਿਹਵਾ ਜਪ ਗੁਰੂ ਨਾਉ। ਜਿਹਵਾ ਜਿਹੜੀ ਹੈ ਮਨ ਦੀ, ਉਹਨੇ ਜਪਣਾ ਭਾਵ ਸਮਝਣਾ ਕਰਨਾ ਨਾਉ ਨੂੰ, ਗਿਆਨ ਰੂਪ ਚ ਕੀ ਹੈ, ਔਰ ਅੰਤਰ ਸਮਝਣਾ ਹੈ ਹਿਰਦੇ ਦੇ ਵਿੱਚ ਗੁਰ ਅਰਾਧਨਾ ਕਰਨੀ ਹੈ ਕਿ ਸਾਨੂੰ ਸੋਝੀ ਬਖਸ਼ਿਸ਼ ਕਰੋ, ਜੋਤ ਦਾ ਗਿਆਨ ਬਖਸ਼ਿਸ਼ ਕਰੋ। ਇਹ ਮੰਗਣਾ ਪਰਮੇਸ਼ਰ ਤੋਂ, ਸਾਚੇ ਨਾਮ ਦੀ ਭੁੱਖ ਬਖਸ਼ਿਸ਼ ਕਰੋ ਤਾਂ ਕਿ ਭੁੱਖ ਖਤਮ ਹੋ ਜਾਵੇ, ਫਿਰ ਨਾਮ ਦੀ ਸੋਝੀ ਆ ਜੇ। ਨੇਤਰੀ ਸਤਿਗੁਰੂ ਪੇਖਣਾ, ਅਸੀਂ ਅੱਖਾਂ ਨਾਲ ਕਹਿੰਦੇ ਹਾਂ ਦਰਸ਼ਨ ਕਰ ਲਓ, ਅੱਖਾਂ ਨਾਲ ਤਾਂ ਮਾਇਆ ਦਿਖਦੀ ਹੈ ਆਕਾਰ ਰੂਪ 'ਚ ਸਾਰੀ। ਜੋ ਆਕਾਰ ਹੈ ਕਿਸੇ ਵੀ ਵਸਤ ਦਾ ਉਹ ਮਾਇਆ ਹੈ। ਜੋ ਨਿਰਾਕਾਰ ਹੈ, ਨਿਰਾਕਾਰ ਹੁੰਦਾ ਜਿਹਦਾ ਕੋਈ ਰੰਗ ਰੂਪ ਨਹੀਂ ਹੈ, ਜਿਹੜਾ ਅੱਖਾਂ ਨਾਲ ਨਹੀਂ ਦੇਖਿਆ ਜਾ ਸਕਦਾ, ਸਿਰਫ ਦਿਵ ਦ੍ਰਿਸ਼ਟੀ ਰਾਹੀਂ ਗਿਆਨ ਵਿਵੇਕ ਬੁੱਧ ਰਾਹੀਂ ਹੀ ਸਮਝ ਕੇ ਉਹਦੇ ਦਰਸ਼ਨ ਕੀਤਾ ਜਾ ਸਕਦਾ ਹੈ। ਇਸ ਲਈ ਨੇਤਰੀ ਸਤਿਗੁਰੂ ਪੇਖਣਾ, ਦੇਖਣਾ ਨਹੀਂ ਹੈ, ਵੇਖਣਾ ਹੁੰਦਾ ਸਮਝਣਾ। ਨੇਤਰੀ ਹੈ ਮਨ ਦੀ ਸਮਝ ਨਾਲ, ਮਨ ਦੀ ਜੋਤ ਜਾਗੇਗੀ, ਉਹ ਵਿਚਾਰ ਕਰੇਗੀ ਸੱਚ ਔਰ ਗਲਤ ਦਾ, ਤਾਂ ਸਤਿਗੁਰੂ ਇਹ ਸਮਝਾ ਦਿੰਦਾ ਕਿਸ ਤਰ੍ਹਾਂ ਦੇਖਣਾ ਹੈ, ਉਹ ਵੀ ਅੰਦਰ ਪ੍ਰਗਟ ਹੋਏਗਾ। ਸਰਵਣੀ ਸੁਣਨਾ ਗੁਰੂ ਨਾਉ। ਹੁਣ ਕੰਨਾਂ ਰਾਹੀਂ ਤਾਂ ਇਹ ਆਵਾਜ਼ ਸੁਣਦੇ ਆ, ਪਰ ਸਰਵਣ ਕਰਨਾ ਹੈ, ਸਰਵਣ ਕਰਨਾ ਮਨ ਨੇ। ਗੁਰੂ ਨਾਉ, ਗੁਰ ਕੀ ਸਮਝਾ ਰਿਹਾ, ਬੁਝਾਣ ਬੁੱਝਣ ਦੀ ਸੈਂਸ ਚ ਆਏਗਾ। ਬੁਝਾਰਤ ਦੇ ਵਿੱਚ ਜਦੋਂ ਸਵਾਲ ਕਰਾਂਗੇ ਤਾਂ ਆਤਮ ਹਿਰਦੇ ਚੋਂ ਬਖਸ਼ਿਸ਼ ਕਰਨਗੇ ਔਰ ਸਮਝਾਣਗੇ। ਉੱਥੇ ਬਹਿ ਕੇ ਗੱਲਬਾਤ ਹੁੰਦੀ ਹੈ ਨਾਉ ਦੀ, ਨਾਮ ਗਿਆਨ ਕੀ ਹੈ। ਬਾਹਰੋਂ ਅੱਖਰਾਂ ਰਾਹੀਂ ਖੋਜਿਆ, ਅੰਦਰ ਫਿਰ ਉਹਨਾਂ ਨੇ ਦੱਸਤਾ ਵੀ ਆਹ ਤੱਤ ਹੈ ਅਸਲੀ। ਇਹਨਾਂ ਅੱਖਰਾਂ 'ਚ ਗਿਆਨ ਗੁਰੂ ਰਾਹੀਂ ਗੁਰਬਾਣੀ 'ਚ ਭਗਤਾਂ ਨੇ, ਗੁਰੂ ਸਾਹਿਬਾਨਾਂ ਨੇ ਦੱਸਿਆ ਜੋ ਧੁਰ ਕੀ ਬਾਣੀ ਸੱਚਖੰਡ ਤੋਂ ਆਈ, ਅਕਾਲ ਪੁਰਖ ਨਿਰਾਕਾਰ ਨੇ ਲਿਖਵਾਈ, ਤਾਂ ਇੱਥੇ ਫਿਰ ਹਿਰਦੇ ਦੇ ਵਿੱਚ ਅੰਦਰ ਜਾ ਕੇ ਇਹਦੀ ਸੋਝੀ ਪ੍ਰਾਪਤ ਕੀਤੀ ਚੇਤਨ ਸ਼ਕਤੀ ਨੇ, ਚੇਤਨ ਮਨ ਨੇ। ਨੇਤਰੀ ਸਤਿਗੁਰੂ ਪੇਖਣਾ, ਸਰਵਣੀ ਸੁਣਨਾ ਗੁਰੂ ਨਾਉ, ਹਿਰਦੇ ਦੇ ਵਿੱਚ ਜਾ ਕੇ ਗੁਰ ਦੇ ਨਾਉ ਦੀ ਸੋਝੀ ਲਈ। ਜੋ ਜੋ ਪੁੱਛਿਆ ਉਹਨਾਂ ਦੇ ਜਵਾਬ ਉਹਨਾਂ ਨੇ ਜਿਵੇਂ ਜਿਵੇਂ ਅਕਲ ਵਧੀ ਉੱਥੋਂ ਮਿਲਿਆ। ਸਤਿਗੁਰੂ ਸੇਤੀ ਰਤਿਆ, ਸਤਿਗੁਰੂ ਨੇ ਸਮਝਾਤਾ ਵੀ ਤੂੰ ਰੱਤੀ ਭਰ ਹੈ ਇਹਦਾ। ਸੇਤੀ ਰਤਿਆ, ਤੂੰ ਵੀ ਇਹਦਾ ਰੂਪ ਹੀ ਹੈ, ਨਿਰੰਕਾਰ ਦੀ ਜੋਤ ਹੀ ਹੈ। ਬਸ ਸੂਰਜ ਤੋਂ ਕਿਰਨ ਅੱਡ ਹੋਈ ਹੋਈ ਹੈ। ਜਿਵੇਂ ਬੈਟਰੀ ਜਗਾਉਂਦੇ ਆ, ਦੂਰ ਰੋਸ਼ਨੀ ਪੈਂਦੀ ਹੈ ਕਾਫੀ ਦੂਰ, ਕਈ ਫੁੱਟ ਜਾ ਕੇ। ਬੈਟਰੀ ਬੰਦ ਕਰਨੇ ਆ, ਰੋਸ਼ਨੀ ਬੈਟਰੀ ਦੇ ਵਿੱਚ ਹੀ ਸਮਾ ਜਾਂਦੀ ਹੈ। ਇਸ ਤਰ੍ਹਾਂ ਟਾਰਚ ਜਿਵੇਂ ਕੰਮ ਕਰਦੀ ਹੈ, ਇਵੇਂ ਜੋਤ ਦੀ ਸ਼ਕਤੀ ਧਿਆਨ ਰੂਪ ਚ ਤ੍ਰਿਕੁੱਟੀ ਦੇ ਵਿੱਚ ਮਨ ਕਰਕੇ ਚੜ੍ਹਦੀ ਹੈ।
ਜਦੋਂ ਟਾਰਚ ਬੰਦ ਹੁੰਦੀ ਹੈ ਤਾਂ ਹਿਰਦੇ ਦੇ ਵਿੱਚ ਵਾਪਸ ਆ ਜਾਂਦੀ ਹੈ। ਇਸ ਤਰ੍ਹਾਂ ਉਹ ਕਹਿ ਰਹੇ ਨੇ, ਸਤਿਗੁਰੂ ਸੇਤੀ ਰਤਿਆ, ਤੂੰ ਵੀ ਤਾਂ ਸਤਿਗੁਰੂ ਦਾ ਹਿੱਸਾ ਹੀ ਹੈ, ਰੱਤੀ ਭਰ ਦਰਗਹਿ ਪਾਈਐ ਠਾਉ। ਜੇ ਇਹ ਗੱਲ ਸਮਝ ਲਈ ਸਤਿਗੁਰੂ ਦੇ ਕੋਲੋਂ ਤਾਂ ਦਰਗਹਿ 'ਚ ਕਹਿੰਦੇ ਫਿਰ ਥਾਂ ਪ੍ਰਾਪਤ ਹੋ ਜਾਂਦੀ ਹੈ, ਟਿਕਾਊ ਪ੍ਰਾਪਤ ਹੋ ਜਾਂਦਾ ਹੈ। ਸਰੀਰ 'ਚ ਰਹਿੰਦਿਆਂ ਰਹਿੰਦਿਆਂ ਹੀ ਮਾਇਆ ਤੋਂ ਨਿਰਲੇਪ ਹੋ ਲੈਂਦਾ ਹੋ ਜਾਂਦਾ, ਅਲੱਗ ਕਰ ਲੈਂਦਾ ਸਰੀਰ ਤੋਂ। ਸਰੀਰ ਇੱਕ ਵੱਖਰੀ ਵਸਤੂ ਰਹਿ ਜਾਂਦੀ ਹੈ ਜਿਹੜੀ ਮਾਇਆ ਨਾਲ ਚੱਲਦੀ ਹੈ। ਦੁੱਧ ਪਾਣੀ ਘਿਓ ਨਾਲ, ਰੋਟੀ ਪਾਣੀ ਨਾਲ, ਇਹ ਅਨਾਜ ਜੋ ਵੀ ਆਪਾਂ ਖਾਂਦੇ ਹਾਂ ਔਰ ਜੋਤ ਨੂੰ ਗਿਆਨ ਦੋਵੇਂ ਅਲੱਗ-ਅਲੱਗ ਸਮਝ ਰੂਪ 'ਚ ਪ੍ਰਗਟ ਹੋ ਜਾਂਦੇ ਨੇ। ਇਹ ਗੁਰੂ ਸਾਹਿਬ ਸਾਨੂੰ ਦੱਸ ਰਹੇ ਨੇ। ਕਹੋ ਨਾਨਕ ਕਿਰਪਾ ਕਰੇ, ਨਾਨਕ ਜੀ ਕਹਿ ਰਹੇ ਕਿਰਪਾ ਕਰੇ ਜੇ ਉਹ ਜਿਸ ਨੂੰ ਇਹ ਵਥ ਦੇ, ਜਿਸ ਨੂੰ ਇਹ ਤਰੀਕਾ ਇਹ ਸਮਝੇ ਜੁਗਤ ਉਹ ਸਮਝਾ ਦੇਵੇ, ਉਹਦੀ ਕਿਰਪਾ ਚਾਹੀਦੀ ਹੈ ਸੱਚ ਦੀ, ਨਿਰੰਕਾਰ ਦੀ। ਵਿਸ ਵਿਸਵੇ ਗੁਰ ਕਾ ਮਾਨ ਮਾਨੇ, ਤੋ ਜਨ ਪਰਮੇਸ਼ਰ ਕੀ ਗਤ ਜਾਣੇ। ਉਹਨੇ ਪਰਖ ਕਰਨੀ ਹੈ ਸਾਡੀ। ਪਰਖੈ ਗੁਰ ਕੀ ਬਾਤ ਖਰੀ, ਗੁਰੂ ਦੀ ਬਾਤ ਅਸੀਂ ਪਰਖਣੀ ਹੈ, ਉਹਨੇ ਗੁਰੂ ਨੇ ਸਾਡੀ ਵੀ ਪਰਖ ਕਰਨੀ ਹੈ ਵੀ ਕੱਚਾ ਤਾਂ ਨਹੀਂ। ਥੋੜ੍ਹੀ ਜਿਹੀ ਸ਼ਕਤੀ ਦੇ ਕੇ ਦੇਖਦੇ ਨੇ ਵੀ ਆਪਣੇ ਪਰਿਵਾਰ ਲਈ ਤਾਂ ਨਹੀਂ ਮੰਗੀ ਜਾਂਦਾ ਸਾਰਾ ਕੁਛ, ਇਹਦੀ ਦੋਸ਼ ਦ੍ਰਿਸ਼ਟ ਤਾਂ ਨਹੀਂ ਹੈ, ਦ੍ਰਿਸ਼ਟੀ ਦੇ ਵਿੱਚ ਕਾਣ ਤਾਂ ਨਹੀਂ ਹੈ, ਤੇਰਾ ਮੇਰਾ ਤਾਂ ਨਹੀਂ ਦੇਖਦਾ, ਵੱਡੇ ਹੋਣ ਦੀ ਲਾਲਸਾ ਤਾਂ ਨਹੀਂ ਹੈ। ਇਹ ਤਾਂ ਨਹੀਂ ਕਹਿੰਦਾ ਵੀ ਗੁਰਬਾਣੀ ਦੀ ਸੋਝੀ ਆ ਜੇ ਤੇ ਮੈਂ ਗਿਆਨੀ ਬਣ ਜਾ, ਮੈਨੂੰ ਲੋਕ ਮੱਥਾ ਟੇਕਣ ਜਾਂ ਮੈਨੂੰ ਜ਼ਿਆਦੀ ਮਾਇਆ ਮਿਲੇ, ਕਿਤੇ ਮਾਇਆ ਦੇ ਲੋਭ ਲਾਲਚ ਵਾਸਤੇ, ਕਿਤੇ ਰੋਜੀ ਰੋਟੀ ਲਈ ਤਾਂ ਨਹੀਂ ਗੁਰਬਾਣੀ ਦਾ ਪ੍ਰਚਾਰ ਕਰਦਾ। ਇਹ ਸਾਰਾ ਉਹ ਦੇਖਦੇ ਆ। ਸੱਚਖੰਡ 'ਚ ਬੈਠੇ ਉਹ ਵਾਚਦਾ, ਸਭ ਕੁਝ ਉਹ ਦੇਖਦਾ। ਸੋ ਇਹ ਕਿਰਪਾ ਕਹਿੰਦੇ ਨੇ ਉਹਦੀ, ਜਿਸ ਨੂੰ ਇਹ ਵਥ ਦੇ, ਜਿਸ ਨੂੰ ਇਹੋ ਕਿਰਪਾ ਬਖਸ਼ ਦੇ, ਉਹੀ ਸਮਝਦਾ ਹੈ, ਉਹਦੀ ਕਿਰਪਾ ਹੁੰਦੀ ਹੈ ਨਿਰੰਕਾਰ ਸੱਚ ਦੀ। ਜਗ ਮੈਂ ਉਦਮ ਕਾਢੀਐ ਵਿਰਲੇ ਕੇਈ ਕੇ। ਇਸ ਭਵ ਸਾਗਰ ਸੰਸਾਰ ਦੇ ਵਿੱਚ, ਜਗ ਦੇ ਵਿੱਚ ਕੋਈ ਇਹ ਉੱਤਮ ਜਗ ਮੈਂ ਹੈ, ਇਹ ਗੁਰਮਤਿ ਰਾਹੀਂ ਕੋਈ ਉੱਤਮ ਹੀ ਹੁੰਦੇ ਨੇ ਜਿਹੜੇ ਇਹ ਸੰਸਾਰ ਦੇ ਵਿੱਚੋਂ ਕੱਢ ਲਏ ਜਾਂਦੇ ਨੇ। ਵਿਰਲੇ ਕਈ ਕੇ ਵਿਰਲੇ ਹੁੰਦੇ ਨੇ, ਐਸਾ ਨਹੀਂ ਹੈ ਵੀ ਭਗਤ ਨਹੀਂ ਹੁੰਦੇ, ਭਾਵੇਂ ਆਪਣੇ ਘਰਾਂ 'ਚ ਬੈਠੇ ਨੇ, ਆਪਣੇ ਕੰਮਕਾਰ ਕਰਦੇ ਆ। ਜ਼ਰੂਰੀ ਨਹੀਂ ਵੀ ਉਹਨਾਂ ਨੇ ਆ ਕੇ ਕੋਈ ਬਾਹਲਾ ਮਾਈਕ ਦੇ ਉੱਪਰ ਬੋਲਣਾ ਹੈ ਜਾਂ ਉਹਨਾਂ ਨੇ ਕੋਈ ਬਾਹਲੀ ਸੰਗਤ ਬਣਾਉਣੀ ਹੈ, ਕੋਈ ਡੇਰਾ ਬਣਾਉਣਾ ਹੈ। ਡੇਰੇਦਾਰਾਂ ਦੀ ਤਾਂ ਲੋੜ ਹੀ ਨਹੀਂ ਹੈ ਇਹਦੇ ਵਿੱਚ। ਇਹ ਤਾਂ ਸਾਰਿਆਂ ਨੇ ਆਪਣੇ ਮਨ ਨੂੰ ਸਾਧਨਾ ਹੈ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਵਾਂ। ਮਨ ਤਾਂ ਮੰਦਰ ਹਿਰਦੇ ਦੇ ਵਿੱਚ ਹੀ ਹੈ, ਬਾਹਰ ਮੰਦਰ ਬਣਾਉਣ ਦੀ ਕੀ ਲੋੜ ਹੈ? ਇਹਦੀ ਖੋਜ ਕਰ ਲਓ, ਇਹਨੇ ਇਹਨੇ ਘਟ ਨਹੀਂ ਪਾਰ ਲਾਉਣਾ, ਬਾਹਰਲਾ ਮੰਦਰ ਤਾਂ ਮਾਇਆ ਵਿੱਚ ਹੈ। ਸੋ ਇਹ ਸਾਰੀ ਗੱਲ ਗੁਰਬਾਣੀ ਵਿੱਚ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਨੇ। ਮਹੱਲਾ ਪੰਜਵਾਂ। ਰੱਖੇ ਰਖਣ ਹਾਰ ਆਪ ਉਬਾਰੀਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰੀਅਨ। ਇਹ ਇਥੋਂ ਰੱਖਿਆ ਕਿਵੇਂ ਹੋ ਸਕਦੀ ਹੈ ਜੇ ਰੱਖਣ ਹਾਰ ਰੱਖੇ? ਰੱਖਣ ਹਾਰ ਤੇ ਫਿਰ ਸੱਚ ਹੀ ਹੈ, ਉਹਦੀ ਕਿਰਪਾ ਹੋ ਜਾਵੇ। ਰੱਖੇ ਰੱਖਣ ਹਾਰ ਆਪ ਉਬਾਰੀਅਨ।
ਫਿਰ ਇਹ ਆਪਣੇ ਆਪ ਨੂੰ ਉਭਾਰ ਸਕਦਾ ਹੈ ਮਨ, ਉਹਦੇ ਨਾਲ ਉਹਨੂੰ ਆਪਣਾ ਬਾਂਹ ਫੜਾ ਕੇ। ਇਸ ਵਾਸਤੇ ਰੱਖੇ ਰਖਣ ਹਾਰ ਆਪ ਉਬਾਰੀਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰੀਅਨ। ਗਿਆਨ ਗੁਰੂ ਦੀ ਜੇ ਪੈਰੀ ਪੈ ਜਾਵੇ ਵੀ ਗੁਰੂ ਸਾਹਿਬ ਤੁਸੀਂ ਸੋਝੀ ਬਖਸ਼ਿਸ਼ ਕਰੋ, ਇਸ ਅੰਧਕਾਰ ਦੇ ਵਿੱਚੋਂ ਕੱਢੋ, ਤਾਂ ਕਾਜ ਸੌਰ ਜਾਂਦਾ, ਸਮਝ ਆਣੀ ਸ਼ੁਰੂ ਹੋ ਜਾਂਦੀ ਹੈ। ਹੋਆ ਆਪ ਦਿਆਲ ਮਨੋ ਨਾ ਵਿਸਾਰੀਅਨ, ਜਿਹੜਾ ਆਪ ਦਿਆਲ ਹੋ ਜੇ, ਜਿਹਦੇ ਤੇ ਆਪ ਕਿਰਪਾ ਬਖਸ਼ਿਸ਼ ਕਰਦੇ, ਫਿਰ ਕਹਿੰਦੇ ਮਨੋਂ ਨਹੀਂ ਵਿਸਾਰਨਾ ਉਹਨੂੰ। ਇਹ ਸੰਸਾਰ 'ਚ ਰਹਿੰਦਿਆਂ ਹੋਇਆਂ, ਕੰਮ ਕਾਰ ਕਾਰ ਕਿਰਤ ਬਿਰਤ ਕਰਦਿਆਂ ਹੋਇਆਂ, ਲੋਕਾਂ ਰੀਤ ਦੇ ਵਿੱਚ ਵਿਚਰਦਿਆਂ ਹੋਇਆਂ ਉਸਨੂੰ ਮਨੋਂ ਨਹੀਂ ਵਿਸਾਰਨਾ। ਸਭ ਮੈਂ ਜੋਤ ਜੋਤ ਹੈ ਸੋਈ ਦੇਖਣੀ ਹੈ, ਵੀ ਤੇਰੇ ਭਾਣੇ 'ਚ ਹੀ ਮਹਾਰਾਜ ਹੋ ਰਿਹਾ ਹੈ, ਚੰਗਾ ਹੋ ਗਿਆ ਤਾਂ ਵੀ ਤੇਰਾ ਭਾਣਾ, ਜੇ ਕੋਈ ਬੁਰਾ ਹੋ ਗਿਆ ਹੈ ਤਾਂ ਇਹਦੇ ਵਿੱਚ ਵੀ ਕੋਈ ਤੂੰ ਅਕਲ ਹੀ ਦੇਣੀ ਹੋਣੀ ਹੈ। ਜੇ ਵਾਧਾ ਹੋ ਗਿਆ ਤਾਂ ਵੀ ਤੇਰਾ ਦਿੱਤਾ, ਜੇ ਕੋਈ ਘਾਟਾ ਹੋ ਗਿਆ ਇਹਦੇ ਵਿੱਚ ਵੀ ਤੂੰ ਕੋਈ ਭਲਾ ਹੀ ਸਾਡਾ ਛੁਪਿਆ ਹੋਣਾ। ਇਸ ਵਾਰ ਉਹਦੇ ਭਾਣੇ ਨੂੰ ਹੀ ਮੰਨਣਾ। ਸਾਕਤ ਨਿੰਦਕ ਦੁਸ਼ਟ ਖਿਨ ਮਹਿ ਬਿਦਾਰੀਅਨ। ਕਹਿੰਦੇ ਜਿਹੜੇ ਸਾਕਤ ਨੇ, ਜਿਨ੍ਹਾਂ ਨੂੰ ਨਾਮ ਚੰਗਾ ਨਹੀਂ ਲੱਗਦਾ, ਜਿਹੜੇ ਧਰਮ ਨੂੰ ਸਿਰਫ ਇੱਛਾਵਾਂ ਪੂਰਤੀ ਦਾ ਮਾਰਗ ਸਮਝਦੇ ਨੇ, ਜਿਹੜੇ ਧਰਮ ਨੂੰ ਸਿਰਫ ਇਹੀ ਸਮਝਦੇ ਨੇ ਵੀ ਸਾਨੂੰ ਤੂੰ ਲੱਖ ਰੁਪਈਆ ਦੇ ਮਹਾਰਾਜ, ਅਸੀਂ ਤੈਨੂੰ ਦਸ ਹਜ਼ਾਰ ਦੀ ਭੇਟਾ ਕਰਾਂਗੇ, ਅਸੀਂ ਉਹਨੂੰ ਕੀ ਦੇ ਸਕਦੇ ਹਾਂ ਸੱਚ ਨੂੰ? ਉਹਦਾ ਦਿੱਤਾ ਤਾਂ ਸਾਡਾ ਸਰੀਰ ਹੈ, ਉਹਦੇ ਦਿੱਤੇ ਤਾਂ ਸਾਡੇ ਸਵਾਸ ਨੇ, ਉਹਦੀ ਦਿੱਤੀ ਤਾਂ ਸਾਨੂੰ ਰੋਜੀ ਰੋਟੀ, ਉਹਦੀ ਦਿੱਤੀ ਤਾਂ ਸਾਡੀ ਖਾਧਾ ਹੋਇਆ ਪਦਾਰਥ ਰੋਟੀ ਭੋਜਨ ਜਿਹੜੀ ਖਾਂਦੇ ਹਾਂ ਸਾਡੇ ਅੰਦਰ ਪਚਦੀ ਹੈ, ਅਸੀਂ ਉਹ ਸੱਚ ਨੂੰ ਕੀ ਦੇ ਸਕਦੇ ਹਾਂ? ਉਹਦੀ ਵਡਿਆਈ ਵੀ ਕਰ ਸਕਦੇ ਹਾਂ, ਵਡਿਆਈ ਦੀ ਵੀ ਉਹਨੂੰ ਜ਼ਰੂਰਤ ਨਹੀਂ ਹੈ। ਇਸ ਵਾਸਤੇ ਸਿਰਫ ਉਹਦੇ ਉਹਦੇ ਚਰਨਾਂ 'ਚ ਇਹੀ ਹੈ ਕਿ ਬਸ ਤੂੰ ਸਾਨੂੰ ਆਪਣੇ ਚਰਨਾਂ 'ਚ ਰੱਖ ਲੈ ਮਹਾਰਾਜ, ਸਾਡੇ 'ਚ ਕੋਈ ਬਲ ਬੁੱਧ ਨਹੀਂ ਕਿ ਅਸੀਂ ਤੇਰੀ ਕੋਈ ਵਡਿਆਈ ਕਰੀਏ ਜਾਂ ਅਸੀਂ ਤੇਰਾ ਕੋਈ ਦੇ ਸਕਦੇ ਹੋਈਏ। ਉਹ ਸੱਚ ਦੀ ਵਡਿਆਈ। ਪਰ ਸਾਕਤਾਂ ਨੂੰ ਕੀ ਚਾਹੀਦਾ? ਸਾਕਤਾਂ ਨੂੰ ਚਾਹੀਦਾ ਵੀ ਆਹ ਸਾਡੀ ਮਨੋਕਾਮਨਾ ਪੂਰੀ ਕਰ ਦਿਓ, ਇਹਦੇ ਬਦਲੇ ਆਹ ਕੁਝ ਲੈ ਲਓ। ਨਾਮ ਐਸਾ ਨਹੀਂ ਕਹਿੰਦਾ ਹੈ, ਨਾਮ ਮਰਨ ਕਬੂਲ ਕਰਨ ਲਈ ਕਹਿੰਦਾ ਹੈ। ਸਾਕਤਾਂ ਨੂੰ ਨਾਮ ਚੰਗਾ ਨਹੀਂ ਲੱਗਦਾ ਹੈ, ਨਿੰਦਕ ਨੇ ਜਿਹੜੇ ਇਹ ਨਿੰਦਿਆ ਕਰਦੇ ਨੇ, ਲਓ ਜੀ ਲਓ, ਜੇ ਇਹੀ ਕਰਨਾ ਫਿਰ ਆਪਾਂ ਲੈਣਾ ਕੀ ਹੈ ਪਰਮੇਸ਼ਰ ਦੇ ਕੋਲੋਂ, ਰੱਬ ਸਭ ਨੂੰ ਦੇ ਹੀ ਰਿਹਾ ਹੈ, ਸਾਨੂੰ ਤਾਂ ਐਵੇਂ ਹੀ ਪੈਸਿਆਂ ਦੇ ਨਾਲ ਗੱਲ ਮਨਾ ਲਈ ਜਾਏਗੀ। ਕਦੇ ਉਹ ਡੇਰੇ ਚਲੇ ਗਏ, ਕਦੇ ਉਹ ਡੇਰੇ ਚਲੇ ਗਏ, ਕਦੇ ਉਹ ਧਾਰਮਿਕ ਥਾਂ ਚਲੇ ਗਏ, ਕਦੇ ਉਹ ਮੰਦਰ ਚਲੇ ਗਏ, ਕਦੇ ਉਹ ਗੁਰਦੁਆਰੇ ਚਲੇ ਗਏ, ਉੱਥੇ ਪੈਸੇ ਦਿੱਤੇ, ਉੱਥੇ ਦਿੱਤੇ। ਵੀ ਸਾਕਤ ਨਿੰਦਕ ਨੇ। ਜੇ ਨਹੀਂ, ਜੇ ਆਹ ਨਾਮ ਦੀ ਗੱਲ ਕਰੋ, ਕਹਿੰਦੇ ਲਓ ਜੀ ਇਹਨਾਂ ਨੂੰ ਤਾਂ ਛੱਡੋ, ਇਹਨਾਂ ਮਗਰ ਤੇ ਕੋਈ ਬੰਦਾ ਹੀ ਨਹੀਂ ਹੈ। ਨਾਮ ਤਾਂ ਲੈਣ ਵਾਲੇ ਥੋੜ੍ਹੇ ਹੀ ਹੁੰਦੇ ਨੇ, ਸੱਚ ਥੋੜ੍ਹਾ ਹੀ ਹੁੰਦਾ, ਝੂਠ ਜ਼ਿਆਦਾ ਹੀ ਹੁੰਦਾ ਹੈ। ਮੱਖਣ ਦੇ ਵਿੱਚੋਂ ਘਿਓ ਅੱਗੇ ਨਿਕਲਦਾ ਹੈ, ਔਰ ਪਿਓਰ ਸ਼ੁੱਧ ਘਿਓ ਥੋੜ੍ਹਾ ਹੀ ਹੁੰਦਾ, ਦੁੱਧ ਬਹੁਤ ਹੁੰਦਾ ਹੈ। ਇਸ ਲਈ ਸਾਕਤ ਨਿੰਦਕ ਨੇ ਜਿਹੜੇ ਦੁਸ਼ਟ ਨੇ, ਦੁਸ਼ਟ ਕੌਣ ਨੇ? ਜਿਹੜੇ ਵਿਰੋਧ ਕਰਨ ਲੱਗ ਜਾਂਦੇ ਨੇ ਸੱਚ ਦਾ। ਗੁਰੂਆਂ ਦਾ ਵਿਰੋਧ ਹੀ ਕੀਤਾ ਹੈ, ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਤਾ, ਕੀ ਦੁਸ਼ਮਣੀ ਹੀ ਕੋਈ? ਸੱਚ ਦਾ ਵਿਰੋਧ ਹੀ ਹੈ। ਸਾਕਤ ਨੇ ਉਹ ਜਿਹੜੇ ਗੁਰੂ ਘਰ ਦਾ ਵਿਰੋਧ ਕਰਦੇ ਸੀ। ਨਿੰਦਕ ਉਹ ਨੇ ਜਿਨ੍ਹਾਂ ਨੂੰ ਬਾਣੀ ਚੰਗੀ ਨਹੀਂ ਲੱਗਦੀ, ਝੂਠੀ ਬਾਣੀ ਰਚ ਲਈ ਉਹਨਾਂ ਨੇ। ਸੰਗਤਾਂ ਉਹਨਾਂ ਕੋਲ ਵੀ, ਲੋਕ ਉਹਨਾਂ ਕੋਲ ਵੀ, ਇਕੱਠ ਉਹਨਾਂ ਕੋਲ ਵੀ ਬਹੁਤ ਸੀ। ਅੱਜ ਵਾਲਾ ਹੀ ਕੰਮ ਹੈ।
ਦੁਸ਼ਟ ਉਹ ਨੇ ਜਿਨ੍ਹਾਂ ਨੇ ਗੁਰੂ ਸਾਹਿਬ ਤੇ ਫਿਰ ਇੱਕ ਤਰ੍ਹਾਂ ਨਾਲ ਫਿਜ਼ੀਕਲੀ ਅਟੈਕ ਹੀ ਕਰਤਾ। ਔਰ ਨਿੰਦਕ, ਸਾਕਤ ਨਿੰਦਕ ਦੁਸ਼ਟ ਖਿਣ ਮਹਿ ਬਿਦਾਰੀਅਨ। ਇਹ ਖਿਣ ਦੇ ਵਿੱਚ ਜਦੋਂ ਫਿਰ ਗੁਰਬਾਣੀ ਦੀ ਗੱਲ ਸ਼ੁਰੂ ਹੁੰਦੀ ਹੈ, ਇੱਕ ਪਲ ਦੇ ਵਿੱਚ ਹੀ ਇਹ ਫਿਰ ਕੱਪੜੇ ਝਾੜ ਕੇ ਉੱਠ ਜਾਂਦੇ ਨੇ। ਉਹ ਸੱਚ ਦੇ ਅੱਗੇ ਟਿਕ ਨਹੀਂ ਸਕਦੇ। ਨਾਮ ਗਿਆਨ ਦੇ ਅੱਗੇ ਇਹਨਾਂ ਦੇ ਵੇ ਇਹਨਾਂ ਦੀ ਜ਼ਬਾਨ ਬੰਦ ਹੋ ਜਾਂਦੀ ਹੈ। ਫਿਰ ਫਿਰ ਇਹ ਤਾਂ ਹੀ ਸਰੀਰ ਤੇ ਵਾਰ ਕਰਨ ਦੀ ਕੋਸ਼ਿਸ਼ ਕਰਦੇ ਨੇ ਵੀ ਜ਼ਬਾਨ ਬੰਦ ਕਰੋ ਸੱਚ ਦੀ। ਇਸ ਲਈ ਇੱਕ ਪਲ ਦੇ ਵਿੱਚ ਹੀ ਇਹ ਨਾਸ਼ ਕਰ ਦਿੰਦੀ ਹੈ। ਗਿਆਨ ਪ੍ਰਚੰਡ ਹੈ। ਇਹ ਧੁਰ ਦਰਗਾਹ ਸੱਚਖੰਡ ਦੀ ਬਾਣੀ ਹੈ, ਇਹ ਸੱਚ ਦੀ ਕਾਤੀ ਹੈ, ਇਹ ਚੰਡੀ ਹੈ, ਗਿਆਨ ਪ੍ਰਚੰਡ ਹੈ, ਝੂਠ ਨੂੰ ਬਸ ਲੱਕੋਂ ਵੱਢ ਦਿੰਦੀ ਹੈ। ਇਸ ਵਾਸਤੇ ਜਿੰਨੀਆਂ ਮਾਨਤਾਵਾਂ ਨੇ ਪਖੰਡ ਇਹ ਸਾਰੇ ਖਤਮ ਕਰਦੀ ਹੈ, ਖਿੰਨ 'ਚ ਵਾਰ ਦਿੰਦੀ ਹੈ। ਤੇ ਸਾਹਿਬ ਕੀ ਟੇਕ, ਕਹਿੰਦੇ ਉਹ ਸਾਹਿਬ ਦੀ ਟੇਕ ਕਰੀਏ ਜਿਹਨੇ ਸਭ ਨੂੰ ਪੈਦਾ ਕੀਤਾ ਹੈ। ਨਾਨਕ ਮੰਨੈ ਮਾਹੇ, ਨਾਨਕ ਜੀ ਦੀ ਕਹਿੰਦੇ ਮਨ ਦੇ ਵਿੱਚ ਇਹ ਗੱਲ ਚੰਗੀ ਤਰ੍ਹਾਂ ਮੰਨ ਲਓ, ਪੱਲੇ ਬੰਨ ਲਓ, ਮਨ ਨੂੰ ਮਨਾ ਲਓ ਵੀ ਉਹ ਸਾਹਿਬ ਦੀ ਟੇਕ ਤੱਕਣੀ ਹੈ। ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਕਿਸੇ ਮਾਨੁਖ ਦੀ ਟੇਕ ਨਹੀਂ ਰੱਖਣੀ। ਦੇਵਨ ਕੋ ਏਕੇ ਭਗਵਾਨ, ਜਿਹੜਾ ਭਾਗਿਆਵਾਨ ਹੈ, ਆਪਣੀ ਆਤਮਾ ਹੈ, ਉਹਨੇ ਹੀ ਸੱਚਖੰਡ ਤੋਂ ਲੈ ਕੇ ਦੇਣਾ ਜੇ ਕੋਈ ਦੇਣਾ ਹੈ। ਕੋਈ ਬੰਦਾ ਕਿਸੇ ਨੂੰ ਕੋਈ ਨਹੀਂ ਦੇਦਾ। ਜਿਹੜਾ ਦਿੰਦੇ ਫਿਰਦੇ ਨੇ ਉਹ ਤਾਂ ਮੰਗਤੇ ਬਣੇ ਫਿਰਦੇ ਨੇ ਘਰ ਕਰਦੇ। ਉਹ ਤਾਂ ਆਪ ਸੌ ਸੌ ਪੰਜ ਪੰਜ ਸੌ ਹਜ਼ਾਰ ਰੁਪਈਆ ਉਗਰਾਹੀ ਦੇ ਨਾਮ ਤੇ ਮੰਗਦੇ ਫਿਰਦੇ ਨੇ। ਮੁੜ ਕੇ ਉਹਦੇ ਵਿੱਚ ਕਰਪਸ਼ਨਾਂ ਨਿਕਲਦੀਆਂ, ਚੋਰੀਆਂ ਨਿਕਲਦੀਆਂ, ਧੜੇਬੰਦੀਆਂ ਨਿਕਲਦੀਆਂ, ਪਾਰਟੀਬਾਜ਼ੀ ਨਿਕਲਦੀ, ਦੇਖਦੇ ਹੀ ਆਪਾਂ ਅੱਗੇ ਦੇ ਅੱਗੇ ਡੇਰਾਵਾਦ ਨਿਕਲਦਾ। ਸੋ ਇਸ ਵਾਸਤੇ ਇਹ ਗੁਰਬਾਣੀ ਗੁਰੂ ਦਾ ਗਿਆਨ ਆਪਣੇ ਹਿਰਦੇ ਮਨ 'ਚ ਮੰਨਣਾ ਹੈ, ਬਾਹਰ ਕੁਝ ਕਰਨ ਦੀ ਪਖੰਡਾਂ 'ਚ ਪੈਣ ਦੀ ਜ਼ਰੂਰਤ ਨਹੀਂ ਹੈ। ਨਾਨਕ ਮੰਨੇ ਮਾਹੇ, ਮਨ ਦੇ ਵਿੱਚ ਕਹਿੰਦੇ ਇਹ ਗੱਲ ਮੰਨ ਲਓ, ਗੁਰਮਤਿ ਨੂੰ ਮੰਨ ਲਓ, ਜੇ ਸਿਮਰਤ ਸੁਖ ਹੋਏ, ਇਹਦੇ ਨਾਲ ਸਿਮਰਨ ਨਾਲ ਹੀ ਸੁੱਖ ਹੋਣਾ ਹੈ। ਜੇ ਸਿਮਰਤ ਸੁਖ ਹੋਏ ਸਗਲੇ ਦੁੱਖ ਜਾਏ, ਸਾਰੇ ਦੁੱਖਾਂ ਕਲੇਸ਼ਾਂ ਦਾ ਹੀ ਨਾਸ਼ ਹੋ ਜਾਣਾ ਹੈ। ਜਿਹੜੇ ਪਿਛਲੇ ਦੁੱਖ ਕਲੇਸ਼ ਉਹ ਕੱਟੇ ਜਾਣੇ ਆ, ਔਰ ਅੱਗੇ ਦੁੱਖ ਕਲੇ ਦੁੱਖ ਕਲੇਸ਼ ਆਣੇ ਨਹੀਂ ਹੈ। ਪਿਛਲੇ ਜਿਹੜੇ ਕਰਮ ਨੇ ਉਹਨਾਂ ਦਾ ਨਾਸ਼ ਹੋ ਜਾਣਾ। ਨਾਮ 'ਚ ਬੜੀ ਸ਼ਕਤੀ ਹੈ। ਨਾਮ ਆਉਂਦੇ ਹੀ ਸਾਰੇ ਹੀ ਜਨਮ ਮਰਨ ਦੇ ਪਿਛਲੇ ਪਿਛਲੇ ਕਰਮ ਇਕੱਠੇ ਹੋਏ ਹੁੰਦੇ ਆ, ਉਹ ਸਾਰੇ ਖੰਡਨ ਕਰ ਦਿੰਦਾ। ਜਿਸ ਤਰ੍ਹਾਂ ਕਹਿੰਦੇ ਆ ਤੀਜਾ ਨੇਤਰ ਖੁੱਲ੍ਹ ਜਾਂਦਾ ਵੀ ਇਹ ਇਤਨਾ ਗੁਰਬਾਣੀ ਸਾਡੇ ਸਾਰੇ ਪਿਛਲੇ ਜਿਹੜੇ ਕਰਮ ਕੀਤੇ ਨੇ ਜਨਮਾਂ ਜਨਮਾਂ ਦੇ, ਇਹ ਮਨ ਨੂੰ ਸਮਝ ਆਉਂਦਿਆਂ ਹੀ ਉਹ ਨਾਸ਼ ਹੋ ਜਾਂਦੇ ਨੇ। ਤੇ ਅਗਲੇ ਜਿਹੜੇ ਸਗਲੇ ਦੁੱਖ ਨੇ, ਕੋਈ ਅਗਲੇ ਅੱਗੇ ਵੀ ਜੇ ਕੋਈ ਆਉਣੇ ਨੇ ਉਹ ਵੀ ਨਾਸ਼ ਨੇ, ਕਿਉਂਕਿ ਸਾਰਾ ਕੁਝ ਤਾਂ ਭਾਣੇ 'ਚ ਹੋ ਰਿਹਾ। ਇਸ ਲਈ ਮਨ ਹੁਕਮ ਦੇ ਅਧੀਨ ਹੋ ਜਾਂਦਾ ਹੈ। ਇਸ ਤਰ੍ਹਾਂ ਸੱਚ ਦੇ ਵਿੱਚ ਹੌਲੀ ਹੌਲੀ ਸਮਾ ਜਾਂਦਾ ਹੈ। ਇਹਨੂੰ ਥਿਰ ਘਾਉ ਸੱਚਖੰਡ ਦੀ ਸੋਝੀ ਮਿਲ ਜਾਂਦੀ ਹੈ, ਇਹਨੂੰ ਅੰਦਰ ਆਉਣ ਦੀ ਆਗਿਆ ਮਿਲ ਜਾਂਦੀ ਹੈ। ਇਹਨਾਂ ਹੀ ਬੇਨਤੀਆਂ ਦੇ ਨਾਲ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।